ਤੁਸੀਂ ਮੁਲਾਕਾਤ ਕਰਕੇ ਆਏ ਹੋ।
ਹਾਂਜੀ।
ਸਰਬਜੀਤ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਵੱਜੀਆਂ ਨੇ।
ਬਿਲਕੁਲ ਹਾਂਜੀ।
ਸਰਬਜੀਤ ਉਹ ਜਿਹੜੀ ਪੁਲਿਸ ਨੇ ਦੱਸਿਆ, ਜੋ ਵੀ ਸਟੇਟਮੈਂਟ ਦਿੱਤੀ ਹੈ, ਪੁਲਿਸ ਦੀ ਸਟੇਟਮੈਂਟ ਤੇ ਵੀ ਗੱਡੀ ਪਲਟੀ, ਗੱਡੀ ਪਲਟਣ ਤੋਂ ਬਾਅਦ ਇਹ ਸਾਡਾ ਅਸਲਾ ਲੈ ਕੇ ਭੱਜਣ ਲੱਗਾ, ਉਸ ਤੋਂ ਬਾਅਦ ਅਸੀਂ ਇਹਦੇ ਗੋਲੀਆਂ ਮਾਰੀਆਂ।
ਬਿਲਕੁਲ ਹਾਂਜੀ। ਹਾਂਜੀ। ਹਾਂਜੀ।
ਸਰਬਜੀਤ ਨੇ ਤੁਹਾਨੂੰ ਸੱਚਾਈ ਕੀ ਦੱਸੀ ਹੈ ਵੀ ਆਖਰਕਾਰ ਉਸ ਦਿਨ ਹੋਇਆ ਕੀ?
ਇਸ ਟਾਈਮ ਤੇ ਉਹ ਕੁਛ ਨਹੀਂ ਸਾਨੂੰ ਕਲੀਅਰ ਦੱਸਦੇ ਪਏ, ਸ਼ਾਇਦ ਉਹਨਾਂ ਤੇ ਵੀ ਕੋਈ ਪ੍ਰੈਸ਼ਰ ਚੱਲਦਾ ਪਿਆ ਹੈ, ਕੁਛ ਵੀ ਉਹਨਾਂ ਨੂੰ ਕਹਿ ਸਕਦੇ। ਇੱਥੋਂ ਤੇ ਉਹਨਾਂ ਨੂੰ ਲੈ ਗਏ, ਇੱਥੋਂ ਤੇ ਬਿਲਕੁਲ ਆਪਣੇ ਜਦੋਂ ਉਹਨਾਂ ਨੂੰ ਨਰੰਗਾਬਾਦ ਗੁਰਦੁਆਰੇ ਸਾਹਿਬ ਤੋਂ ਲੈ ਕੇ ਗਏ, ਇਹਨਾਂ ਨੇ ਖੁਦ ਸਰੈਂਡਰ ਕੀਤਾ ਹੈ ਵੀ ਤੁਸੀਂ ਮਹਾਰਾਜ ਦੀ ਹਜ਼ੂਰੀ 'ਚ ਅੰਦਰ ਨਾ ਆਇਓ।
ਹੂੰ।
ਫਿਰ ਇਹ ਖੁਦ ਬਾਹਰ ਆਏ ਆ, ਇਹਨਾਂ ਨੇ ਬਾਣਾ ਪਾਇਆ ਹੋਇਆ ਸੀ ਤੇ ਸਿਰ ਦੇ ਉੱਤੇ ਮਾਲਾ ਨੀਲਾ ਬੰਨਿਆ ਹੋਇਆ ਸੀ। ਇਹਨਾਂ ਨੇ ਪੁਲਿਸ ਵਾਲਿਆਂ ਨੇ ਜਦੋਂ ਇਹਨਾਂ ਨੇ ਵੈਰੋਵਾਲ ਥਾਣੇ ਦੀ, ਤਰਨਤਾਰਨ ਥਾਣੇ ਦੀ ਪੁਲਿਸ ਨਾਲ ਗਈ ਆ, ਇਹਨਾਂ ਨੇ ਇਹਨਾਂ ਦੇ ਸਾਰਾ ਬਾਣਾ ਲਵਾ ਦਿੱਤਾ, ਸਾਰੇ ਕੱਪੜੇ ਚੇਂਜ ਕਰਾ ਦਿੱਤੇ, ਇਹਨਾਂ ਨੂੰ ਪੈਂਟ ਸ਼ਰਟ ਪਾ ਦਿੱਤੀ, ਰੈੱਡ ਕਲਰ ਦਾ ਪਰਨਾ ਬਣਾ ਦਿੱਤਾ ਇਹਨਾਂ ਨੂੰ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਇੱਥੋਂ ਇਹ ਲੈ ਗਏ ਆ, ਇਹਨਾਂ ਨੇ ਜਾ ਕੇ ਕਾਸ਼ੀਪੁਰ ਜਾ ਕੇ ਇਹਨਾਂ ਦੇ ਦੋਨਾਂ ਗੋਡਿਆਂ ਦੇ ਡੈਮੇਜ ਕਰ ਦਿੱਤੇ ਗੋਲੀਆਂ ਮਾਰ ਕੇ। ਇਹਨਾਂ ਨੂੰ ਤੇ ਇਹ ਵੀ ਮੈਨੂੰ ਮਾਰ ਹੀ ਦੇਣਾ ਇਹਨਾਂ ਨੇ, ਮਾਰ ਹੀ ਦੇਣਾ।
ਹਾਂ,
ਫਿਰ ਇਹਨਾਂ ਨੇ ਵੀ ਗਾੜੀ ਇਹ ਗੱਲ ਕੀਤੀ, ਖੁਦ ਖੋਲੀ ਆ ਵੀ ਜੇ ਤੁਸੀਂ ਮਤਲਬ ਮੈਨੂੰ ਇੰਨੇ ਤਸੀਹੇ ਦੇਣ ਦੀ ਬਜਾਏ ਤੁਸੀਂ ਮੇਰੀ ਸਿੱਧੀ ਹਿੱਕ 'ਚ ਗੋਲੀ ਮਾਰ ਦਿਓ।
ਅੱਛਾ, ਇਹ ਗੱਲ ਸਰਬਜੀਤ ਨੇ ਤੁਹਾਨੂੰ ਦੱਸੀ ਹੈ?
ਹਾਂਜੀ ਹਾਂਜੀ, ਇਹ ਗੱਲ ਉਹਨਾਂ ਨੇ ਕਹੀ ਹੈ ਵੀ ਤੁਸੀਂ ਮੇਰੇ ਸਿੱਧੀ ਗੋਲੀ ਮਾਰ ਦਿਓ।
ਇਹਦਾ ਮਤਲਬ ਹੈ ਕਿ ਉਹ ਜੋ ਪੁਲਿਸ ਨੇ ਸਟੇਟਮੈਂਟ ਦਿੱਤੀ ਹੈ ਉਹ ਸੱਚ ਨਹੀਂ ਹੈ?
ਨਹੀਂ, ਉਹ ਬਿਲਕੁਲ ਝੂਠੀ ਹੈ। ਤੁਸੀਂ ਖੁਦ ਸੋਚੋ, ਇੰਨੀ ਕਸਟਡੀ ਦੇ ਵਿੱਚੋਂ ਸਰਬਜੀਤ ਭੱਜ ਸਕਦਾ ਹੈ? ਸਰਬਜੀਤ ਭੱਜਣ ਵਾਲਿਆਂ ਤੋਂ ਹੁੰਦਾ ਤੇ ਉਹ ਗੁਰਦੁਆਰੇ ਸਾਹਿਬ ਤੋਂ ਉਦੋਂ ਹੀ ਭੱਜ ਜਾਂਦਾ। ਉਹਨੇ ਖੁਦ ਕਿਉਂ ਆਪਣੇ ਆਪ ਨੂੰ ਸਰੈਂਡਰ ਕੀਤਾ?
ਹਾਂ, ਗੁਰਦੁਆਰੇ ਭੱਜ ਜਾਂਦਾ। ਹੂੰ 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 ਹੂੰ
ਉਹ ਖੁਦ ਬਾਹਰ ਆਇਆ ਵੀ ਮੇਰੇ ਮਹਾਰਾਜ ਦੇ ਅੰਦਰ ਜੁੱਤੀਆਂ ਲੈ ਕੇ ਨਾ ਆਇਓ।
ਨਹੀਂ, ਨਾਲੇ ਮੈਨੂੰ ਪਤਾ ਲੱਗਾ ਵੀ ਸਰਬਜੀਤ ਨੂੰ ਸਰੈਂਡਰ ਕਰਵਾਉਣ ਵਾਸਤੇ ਤੁਸੀਂ ਅਕਾਲ ਤਖਤ ਸਾਹਿਬ ਵੀ ਗਏ ਸੀ, ਉਹਦਾ ਕੀ ਕਾਰਨ ਸੀ?
ਹਾਂਜੀ, ਅਸੀਂ ਗਏ ਸੀ। ਉਹਨਾਂ ਨੂੰ ਅਸੀਂ ਕਿਹਾ ਸੀ ਵੀ ਸਾਨੂੰ ਮਤਲਬ ਇਹਨਾਂ ਨੂੰ ਸਰੈਂਡਰ ਕਰਵਾ ਦਿੱਤਾ ਜਾਵੇ, ਤੇ ਉਹ ਸਾਨੂੰ ਕਹਿੰਦੇ ਇਸ ਟਾਈਮ ਤੇ ਕਰਵਾ ਦਾਂਗੇ, ਥੋੜੇ ਟਾਈਮ ਤੱਕ ਕਰਵਾ ਦਾਂਗੇ। ਸਾਨੂੰ ਏਦਾਂ ਟਾਲ ਮਟੋਲ ਕਰਦੇ ਰਹੇ, ਪਰ ਕੋਈ ਨਹੀਂ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ।
ਅਕਾਲ ਤਖਤ ਸਾਹਿਬ ਨੇ ਵੀ ਤੁਹਾਡੀ ਨਹੀਂ ਸੁਣੀ?
ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਹੁਣ ਤੱਕ। ਅੱਜ ਸਰਬਜੀਤ ਨੂੰ ਇੰਨੇ ਟਾਈਮ ਹੋ ਗਿਆ, ਜੇਲ੍ਹ 'ਚ ਵੀ ਚਲੇ ਗਿਆ। ਪਹਿਲਾਂ ਤੇ ਇਹ ਕਹਿੰਦੇ ਸੀ ਵੀ ਸਰਬਜੀਤ ਦੇ ਪੁਲਿਸ ਆਉਂਦੀ ਹੈ ਮਗਰ, ਘਰ ਦੇ ਉਹਨਾਂ ਦੇ ਨਿਗਰਾਨੀ ਰੱਖਦੀ ਆ, ਚਲੋ ਅਸੀਂ ਵੀ ਮੰਨਦੇ ਹਾਂ ਪੀਓ ਆ।
ਪੀਓ ਹੈ।
ਪਰ ਹੁਣ ਮੈਂ ਇਹ ਕਹਿੰਨੀ ਆ, ਪੰਥ ਨੂੰ ਕਹਿੰਨੀ ਆ, ਜਥੇਬੰਦੀਆਂ ਨੂੰ ਕਹਿੰਨੀ ਆ ਵੀ ਹੁਣ ਤੁਹਾਨੂੰ ਕਿਸ ਚੀਜ਼ ਦਾ ਖਤਰਾ ਵਾ?
ਹੂੰ
ਹੁਣ ਕਿਉਂ ਨਹੀਂ ਤੁਸੀਂ ਮੇਰੇ ਆਣ ਕੇ ਸਿਰ ਤੇ ਹੱਥ ਧਰਦੇ ਵੀ ਤੂੰ ਸਾਡੀ ਧੀ ਆ, ਸਾਡੀ ਭੈਣ ਵਾ, ਅਸੀਂ ਤੇਰੇ ਨਾਲ ਖਲੋਤੇ ਆ।
ਓਏ ਹੋਏ।
ਅੱਜ ਮੈਂ ਇੱਕ ਮਾਸੂਮ ਛੋਟੇ ਛੋਟੇ ਬੱਚਿਆਂ ਨੂੰ ਪਾਲਣ ਡਈ ਆ। ਕੀ ਅਸੀਂ ਕਹੀਏ ਵੀ ਇਹਨਾਂ ਦੇ ਦੋਵਾਂ ਦੇ ਸਿਰ ਤੇ ਉੱਤੇ ਆਦਮੀ ਨਹੀਂ ਹੈਗਾ? ਮੇਰਾ ਆਦਮੀ ਉਂਝ ਜੇਲ੍ਹ 'ਚ ਇਸ ਟਾਈਮ ਬੈਠਾ ਹੈ, ਤੇ ਤੁਹਾਨੂੰ ਮਾਸਾ ਨਹੀਂ ਕੌਮ ਨੂੰ ਫਰਕ ਪੈਂਦਾ?
ਹੂੰ
ਕਿਸੇ ਨੂੰ ਜਥੇਬੰਦੀ ਨੂੰ ਕੋਈ ਫਰਕ ਨਹੀਂ ਪੈਂਦਾ। ਕੋਈ ਐਸਜੀਪੀਸੀ ਦਾ ਮੈਂਬਰ ਕੋਈ ਨਹੀਂ ਮੇਰੇ ਘਰ ਤੱਕ ਪਹੁੰਚਿਆ। ਮੈਨੂੰ ਕਿਸੇ ਪੈਸੇ ਦਾ ਲਾਲਚ ਨਹੀਂ ਹੈਗਾ। ਮੇਰੇ ਨਾਲ ਅੱਜ ਖੜ ਹੀ ਜਾਂਦੇ, ਮੈਨੂੰ ਇੰਨਾ ਹੀ ਬਹੁਤ ਹੈ। ਸਰਬਜੀਤ ਦਾ ਵੈਰ ਨਹੀਂ ਸੀ ਕੋਈ ਉਹ ਮਸੰਦ ਦੇ ਨਾਲ, ਫਿਰ ਵੀ ਸਰਬਜੀਤ ਨੇ ਉਹ ਮਸੰਦ ਦਾ ਖਾਤਮਾ ਕੀਤਾ।
ਹੂੰ ਹੂੰ ਤੁਹਾਡਾ ਜਿਹੜਾ ਲੋਕ ਸਭਾ ਹਲਕਾ ਪੈ ਜਾਂਦਾ ਆ, ਇਹ ਪੈ ਜਾਂਦਾ ਆ, ਜੇ ਆਪਾਂ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਥੋਂ ਦੇ ਐਮਪੀ ਨੇ, ਤੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਾਂ ਵਿੱਚੋਂ ਜਾਂ ਉਹਨਾਂ ਦੀ ਜਥੇਬੰਦੀ ਵਿੱਚੋਂ ਵੀ ਕੋਈ ਤੁਹਾਡੇ ਘਰ ਦੇ ਵਿੱਚ ਆ ਕੇ ਹੱਥ ਧਰਿਆ ਤੁਹਾਡੇ ਸਿਰ ਤੇ?
ਬਿਲਕੁਲ ਹਾਂਜੀ। ਨਹੀਂ, ਕਿਸੇ ਨੇ ਮੇਰੇ ਸਿਰ ਤੇ ਹੱਥ ਨਹੀਂ ਧਰਿਆ।
ਕੋਈ ਨਹੀਂ ਮੇਰੇ ਘਰ ਪਹੁੰਚਿਆ। ਮੇਰੇ
ਜਦ ਕਿ ਭਾਈ ਅੰਮ੍ਰਿਤਪਾਲ ਸਿੰਘ ਆਪ ਇਹ ਗੱਲ ਕਹਿੰਦੇ ਹੁੰਦੇ ਸੀ, ਉਹ ਕਹਿੰਦੇ ਤਰਾਈ ਦਾ ਪੂਲਾ, ਉਹਨਾਂ ਨੇ ਸ਼ਬਦ ਵਰਤਿਆ ਸੀ ਤਰਾਈ ਦਾ ਪੂਲਾ ਕਿਹਾ ਸੀ ਤਰਸੇਮ ਸਿੰਘ ਨੂੰ, ਹਨਾ?
ਹਾਂਜੀ ਬਿਲਕੁਲ, ਉਹਨਾਂ ਨੇ ਗੱਲ ਕਹੀ ਹੈ, ਹਾਂ, ਤਰਾਈ ਦਾ ਪੂਲਾ ਵਰਤਿਆ ਸੀ। ਹਾਂਜੀ ਹਾਂਜੀ,
ਸਾਧ ਨੂੰ ਤੁਸੀਂ ਹੁਣ ਕਹਿ- ਕਹਿੰਦੇ ਵੀ ਉਹਨੂੰ ਸਿੰਘ ਤੇ ਸਾਧ ਨਾ ਕਹੋ, ਚਲੋ ਮੈਂ ਮਾਫੀ ਮੰਗਦਾ ਵਾਂ, ਹਨਾ?
ਬਿਲਕੁਲ ਸਾਧ ਹੀ ਹੈ। ਹਮ
ਤਰਸੇਮ ਸਿੰਘ ਨੂੰ ਤਰਾਈ ਦਾ ਪੂਲਾ ਕਹਿੰਦੇ ਸੀ ਔਰ ਇਹਨਾਂ ਨੇ ਉਹਨੂੰ ਜਾ ਕੇ ਉੱਥੇ ਮਾਰਿਆ ਤੇ ਉੱਥੋਂ ਦੇ ਹੀ ਤੁਹਾਡੇ ਏਰੀਏ ਦੇ ਹੀ ਮੈਂਬਰ ਆਫ ਪਾਰਲੀਮੈਂਟ ਨੇ ਭਾਈ ਅੰਮ੍ਰਿਤਪਾਲ ਸਿੰਘ, ਪਰਿਵਾਰਾਂ ਵਿੱਚੋਂ ਕਿਸੇ ਨੇ ਫੋਨ ਵੀ ਨਹੀਂ ਕੀਤਾ।
ਬਿਲਕੁਲ, ਹਾਂਜੀ, ਬਿਲਕੁਲ। ਕਿਸੇ ਨੇ ਫੋਨ ਨਹੀਂ ਕੀਤਾ। ਪਹਿਲਾਂ ਤੇ ਮੈਂ ਵੀ ਚਲੋ ਉਹਨਾਂ ਤੇ ਰੋਸ ਨਹੀਂ ਕਰਦੀ ਵੀ ਕੋਈ ਗੱਲ ਨਹੀਂ ਆ, ਮੇਰੇ ਤੇ ਵੀ ਪੁਲਿਸ ਦਾ ਜ਼ੋਰ ਆ, ਮੇਰੇ ਸਾਰੇ ਨੰਬਰ ਟਰੇਸ ਹੋ ਰਹੇ ਆ, ਸਾਡੇ ਘਰ ਵੀ ਪੁਲਿਸ ਦੀ ਨਿਗਰਾਨੀ ਆ। ਪਰ ਮੈਂ ਤੇ ਹੁਣੇ ਕਹਿੰਦੀ, ਹੁਣ ਕਾਹਦਾ ਡਰ ਵਾ ਤੁਹਾਨੂੰ? ਹੁਣ ਕਿਉਂ ਨਹੀਂ ਤੁਸੀਂ ਮੇਰੇ ਨਾਲ ਖੜਦੇ? ਹੁਣ ਮੇਰੇ ਨਾਲ ਚੱਲੋ। ਮੈਂ ਖੁਦ ਸੋਚੋ, ਇੱਕ ਕੱਲੀ ਜਨਾਨੀ ਦਾ ਉੱਥੇ ਉੱਤਰਾਖੰਡ ਜਾ ਕੇ ਕਿੱਦਾਂ ਦਾ ਵਤੀਰਾ ਹੁੰਦਾ ਹੋਊਗਾ। ਫੇਰ ਵੀ ਮੈਂ ਹਿੰਮਤ ਕੱਢ ਕੇ ਜਾਨੀ, ਕਿਉਂਕਿ ਮੇਰਾ ਸਿਰ ਦਾ ਸਾਈਂ, ਮੈਨੂੰ ਤਾਂ ਜਾਣਾ ਹੀ ਪੈਣਾ ਹੈ।
ਹੂੰ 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 ਹੂੰ।
ਜੇ ਅੱਜ ਮੈਂ ਨਾ ਉਹਦੇ ਮਗਰ ਜਾਊਂਗੀ ਤਾਂ ਕੌਣ ਜਾਊਗਾ?